ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ IK ONKAR SEWA SOCIETY ਪਿੰਡ JOHAL ਵੱਲੋਂ ਹਰੇਕ ਵੀਰ ਭੈਣ ਦਾ ਧੰਨਵਾਦ ਕਰਦੇ ਹਾਂ ਜੋ ਤੁਸੀਂ ਆਪਣੀ ਨੇਕ ਕਮਾਈ ਦੇ ਵਿੱਚ ਜਿਹੜੀ ਜ਼ਰੂਰਤਮੰਦ ਵਿਅਕਤੀਆਂ ਲਈ ਸਾਡੀ ਸੁਸਾਇਟੀ ਨੂੰ ਸੇਵਾ ਭੇਜਦੇ ਆ। ਤੇ ਮੈਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰ ਰਿਹਾ। ਵੀਰ ਅਜੇ ਕੁਮਾਰ ਪਿੰਡ ਫ- ਫੁਗਲਾਣਾ ਦਾ ਰਹਿਣ ਵਾਲਾ ਆ। ਇਹ ਸ਼ਾਇਦ ਜਦੋਂ ਅਸੀਂ ਇਹ ਸੇਵਾ ਸਟਾਰਟ ਕੀਤੀ, ਮਹਾਰਾਜ ਦੀ ਕਿਰਪਾ ਨਾਲ ਸਾਡਾ ਸਭ ਤੋਂ ਪਹਿਲਾ ਕੇਸ ਸੀਗਾ। ਤੇ ਜਿਹੜਾ ਮੈਂ ਦੱਸਦਾ ਹੁੰਦਾ, ਵੀਰ ਜਿਹੜਾ ਦੋ ਸਾਲ ਤੋਂ ਬੈੱਡ 'ਤੇ ਸੀਗਾ, ਪੈਸੇ ਨਾ ਆਉਣ ਕਰਕੇ ਜਿਹੜਾ ਇਲਾਜ ਰੁਕਿਆ ਹੋਇਆ ਸੀਗਾ। ਤੇ ਜਦੋਂ ਅਸੀਂ ਹਸਪੀਟਲ ਲੈ ਕੇ ਡਾਕਟਰ ਸਾਹਿਬ ਨੇ ਦੱਸਿਆ ਕਿ ਜੇ ਅਸੀਂ ਇਹਨੂੰ ਹੋਰ ਦਸ ਦਿਨ ਨਾ ਲੈ ਕੇ ਆਉਂਦੇ ਤਾਂ ਲੱਤ ਜਿਹੜੀ ਵੀਰ ਦੀ ਵੱਢਣੀ ਪੈਣੀ ਸੀ, ਕਿਉਂਕਿ ਪਹਿਲਾਂ ਵੀ ਜਿਹੜੇ ਆਪਰੇਸ਼ਨ ਜਿਹੜੇ ਆ ਉਹ ਡਾਕਟਰੀ ਇਲਾਜ ਸਹੀ ਨਾ ਹੋਣ ਕਰਕੇ ਵੀਰ ਦੇ ਕੀੜੇ ਤੱਕ ਲੱਤ ਵਿੱਚ ਪੈ ਗਏ ਸੀਗੇ ਤੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਪਹਿਲਾਂ ਹੀ। ਤੇ ਜਿਹੜਾ ਤੁਹਾਡੇ ਸਾਰਿਆਂ ਦੇ ਸਹਿਯੋਗ ਤੇ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਜਿਹੜਾ ਵੀਰ ਦਾ ਟ੍ਰੀਟਮੈਂਟ ਸ਼ੁਰੂ ਕਰਾਇਆ ਸੀ। ਹੁਣ ਕਰੀਬ ਅੱਠ ਨੌਂ ਮਹੀਨੇ ਹੋ ਗਏ ਜਦੋਂ ਤੋਂ ਵੀਰ ਦਾ ਇਲਾਜ ਚੱਲਦਾ ਤੇ ਵੀਰ ਨੂੰ ਹਰ ਵੀਹ ਦਿਨ ਬਾਅਦ ਜਿਹੜਾ ਹਸਪੀਟਲ ਲੈ ਕੇ ਆਉਣਾ ਪੈਂਦਾ। ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਜਿਹੜਾ ਹਸਪੀਟਲ ਦਾ ਆਉਣ ਜਾਣ ਦਾ ਐਂਬੂਲੈਂਸ ਦਾ ਖਰਚਾ ਵੀ ਦੇਣਾ ਪੈਂਦਾ ਤੇ ਪਲੱਸ ਮੈਡੀਸਨ ਦੇ ਪਲੱਸ ਇਹਨੂੰ ਅਸੀਂ ਹਰ ਮਹੀਨੇ ਜਿਹੜਾ ਵੀਰ ਨੂੰ ਡਾਈਟ ਵਾਸਤੇ ਵੀ ਉਹ ਜਿਹੜੀ ਆ ਪੈਸੇ ਆਪਾਂ ਇਹਦੇ ਖਾਤੇ ਵਿੱਚ ਜਿਹੜੇ ਟ੍ਰਾਂਸਫਰ ਕਰਦੇ ਹਾਂ, ਕਿਉਂਕਿ ਡਾਕਟਰ ਸਾਹਿਬ ਦੱਸਿਆ ਕਿ ਜਿਹੜੀ ਚੰਗੀ ਡਾਈਟ ਨਾਲ ਹੀ ਵੀਰ ਦੀ ਹੱਡੀ ਜੁੜਨੀ ਆ। ਜਿਹੜੀ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਵੀਰ ਦੇਖੋ ਆ ਮੈਂ ਵੀਡੀਓ ਵੀਡੀਓ ਸ਼ੇਅਰ ਕਰ ਰਿਹਾ, ਕਰੀਬ ਢਾਈ ਸਾਲ ਤੋਂ ਜ਼ਿਆਦਾ ਸਮੇਂ ਬਾਅਦ ਜਿਹੜਾ ਡਾਕਟਰ ਸਾਹਿਬ ਵੱਲੋਂ ਵੀਰ ਨੂੰ ਆਪਣੇ ਹੱਡ- ਅ, ਪੈਰ ਦੇ ਉੱਪਰ ਜਿਹੜਾ ਪੈਰਾਂ ਦੇ ਭਾਰ ਪਾਉਣ ਲਈ ਕਿਹਾ ਤੇ ਵੀਰ ਜਿਹੜਾ ਢਾਈ ਸਾਲ ਬਾਅਦ ਆਪਣੇ ਪੈਰਾਂ 'ਤੇ ਤੁਰਿਆ। ਤੇ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਜਿਹੜੀ ਵੀਰ ਦੀ ਹੱਡੀ ਉਹ ਜੁੜਨੀ ਸ਼ੁਰੂ ਹੋ ਗਈ ਆ। ਤੇ ਬਾਕੀ ਫਿਰ ਤੋਂ ਧੰਨਵਾਦ ਕਰਦੇ ਤੁਹਾਡੇ ਸਾਰਿਆਂ ਦਾ ਜਿਹੜਾ ਤੁਸੀਂ ਸਾਡੀ ਸੁਸਾਇਟੀ ਨੂੰ ਸੇਵਾ ਭੇਜਦੇ ਆ। ਤੁਹਾਡੀ ਭੇਜੀ ਹੋਈ ਸੇਵਾ ਨਾਲ ਹੀ ਵੀਰ ਦੀ ਜਿਹੜੀ ਆ ਦੇਖੋ ਨੌਜਵਾਨ ਵੀਰ ਆ ਜਿਹੜੀ ਜੇ ਅਸੀਂ ਨਾ ਸ਼ੁਰੂ ਕਰਦੇ ਲੱਤ ਕੱਟੀ ਜਾਣੀ ਸੀ, ਜਿਹੜਾ ਹੁਣ ਬਿਲਕੁਲ ਤੰਦਰੁਸਤ ਆ। ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ।